ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇਸ ਸੀਜ਼ਨ ਦੀ ਬਹੁਤ ਹੀ ਮਜ਼ੇਦਾਰ, ਟੇਸਟੀ ਔਰ ਨਵੇਂ ਤਰੀਕੇ ਦੇ ਨਾਲ ਸ਼ਾਹੀ ਆਲੂ ਮਟਰ ਦੀ ਰੈਸਿਪੀ। ਗਾਇਸ, ਤੁਸੀਂ ਸਿੰਪਲ ਤਰੀਕੇ ਦੇ ਆਲੂ ਮਟਰ ਤਾਂ ਬਹੁਤ ਵਾਰ ਬਣਾ ਕੇ ਖਾਧੇ ਹੋਣਗੇ ਔਰ ਖਾ ਖਾ ਕੇ ਬੋਰ ਵੀ ਹੋ ਗਏ ਹੋਗੇ। ਸੋ ਅੱਜ ਤੁਸੀਂ ਮੇਰੇ ਇਸ ਸ਼ਾਹੀ ਤਰੀਕੇ ਦੇ ਨਾਲ ਆਲੂ ਮਟਰ ਬਣਾ ਕੇ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਰੈਸਿਪੀ ਪਸੰਦ ਆਏਗੀ। ਰੈਸਿਪੀ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਬਿਨਾਂ ਸਕਿਪ ਕੀਤੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਆਲੂ ਨੂੰ ਚੌਪ ਕਰ ਲਿਆ ਔਰ ਮਟਰ ਵੀ ਅਸੀਂ ਛਿੱਲ ਕੇ ਰੱਖ ਲਏ ਨੇ। ਹੁਣ ਅਸੀਂ ਇੱਕ ਕੜਾਈ ਵਿੱਚ ਪਾਣੀ ਐਡ ਕਰਾਂਗੇ ਔਰ ਉਹਦੇ ਵਿੱਚ ਆਲੂ ਮਟਰ ਦੋਨਾਂ ਨੂੰ ਇਕੱਠਾ ਐਡ ਕਰ ਦਾਂਗੇ ਔਰ ਇਹਨਾਂ ਨੂੰ 10 ਮਿੰਟ ਤੱਕ ਬੋਇਲ ਹੋਣ ਲਈ ਰੱਖ ਦਾਂਗੇ। ਉਸ ਤੋਂ ਬਾਅਦ ਅਸੀਂ ਗ੍ਰੇਵੀ ਦੀ ਤਿਆਰੀ ਕਰਾਂਗੇ। ਸੋ ਇੱਥੇ ਸਾਡੇ 10 ਮਿੰਟ ਕੰਪਲੀਟ ਹੋ ਚੁੱਕੇ ਨੇ ਔਰ ਸਾਡੇ ਆਲੂ ਮਟਰ ਬਹੁਤ ਹੀ ਵਧੀਆ ਤਰੀਕੇ ਬੋਇਲ ਹੋ ਚੁੱਕੇ ਨੇ। ਹੁਣ ਅਸੀਂ ਇੱਥੇ 4-5 ਹਰੀਆਂ ਮਿਰਚਾਂ, ਇਹਨਾਂ ਨੂੰ ਰਫਲੀ ਚੌਪ ਕਰ ਲਾਂਗੇ ਔਰ 3 ਮੀਡੀਅਮ ਸਾਈਜ਼ ਦੇ ਅਸੀਂ ਪਿਆਜ਼ ਯੂਜ਼ ਕਰ ਰਹੇ ਹਾਂ, ਇਹਨਾਂ ਨੂੰ ਵੀ ਅਸੀਂ ਰਫਲੀ ਚੌਪ ਕਰਾਂਗੇ ਔਰ 2 ਟਮਾਟਰ ਗ੍ਰੇਵੀ ਵਾਸਤੇ ਯੂਜ਼ ਕਰਨੇ ਨੇ, ਇਹਨਾਂ ਨੂੰ ਵੀ ਅਸੀਂ ਰਫਲੀ ਚੌਪ ਕਰਾਂਗੇ। ਇੱਕ ਵਾਰੀ ਤੁਸੀਂ ਮੇਰੇ ਸ਼ਾਹੀ ਤਰੀਕੇ ਦੇ ਨਾਲ ਆਲੂ ਮਟਰ ਬਣਾ ਲੋਗੇ, ਫਿਰ ਤੁਸੀਂ ਘਰ ਸ਼ਾਹੀ ਪਨੀਰ ਹੀ ਬਣਾਉਣਾ ਭੁੱਲ ਜਾਓਗੇ। ਸੋ ਇੱਥੇ ਹੁਣ ਅਸੀਂ ਪੈਨ ਵਿੱਚ 2 ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੇ ਤਰੀਕੇ ਗਰਮ ਹੋ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ 1 ਟੇਬਲ ਸਪੂਨ ਸਾਬਤ ਕਾਲੀ ਮਿਰਚੀ ਐਡ ਕੀਤੀ ਹੈ ਔਰ 10 ਤੋਂ 12 ਕਾਜੂ ਐਡ ਕੀਤੇ ਨੇ। ਕਾਜੂ ਐਡ ਕਰਨ ਦੇ ਨਾਲ ਗ੍ਰੇਵੀ ਬਹੁਤ ਹੀ ਵਧੀਆ ਰਿਚ ਬਣ ਕੇ ਰੈਡੀ ਹੁੰਦੀ ਹੈ। ਹੁਣ ਜਿਹੜੇ ਅਸੀਂ ਪਿਆਜ਼, ਟਮਾਟਰ ਔਰ ਹਰੀਆਂ ਮਿਰਚਾਂ ਰਫਲੀ ਚੌਪ ਕੀਤੀਆਂ ਸੀ, ਉਹਨਾਂ ਨੂੰ ਵੀ ਐਡ ਕਰਤਾ ਹੈ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ ਔਰ ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਦੇਗੀ ਮਿਰਚ ਐਡ ਕੀਤੀ ਹੈ। ਨਮਕ ਐਡ ਕਰਨ ਦੇ ਨਾਲ ਸਾਰੀਆਂ ਚੀਜ਼ਾਂ ਜਲਦੀ ਗਲ ਜਾਂਦੀਆਂ ਨੇ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਦਿੰਨੇ ਆ ਤੇ ਇਹਨੂੰ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਸਾਡੇ ਪਿਆਜ਼ ਟਮਾਟਰ ਗਲਨੇ ਨਹੀਂ ਸ਼ੁਰੂ ਹੋ ਜਾਂਦੇ। ਹਲਕਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਵੀ ਐਡ ਕਰਤਾ। ਹੁਣ ਇਹਨੂੰ ਅਸੀਂ ਢੱਕ ਦਿੰਨੇ ਆ। ਸੋ ਇੱਥੇ ਪੂਰੇ 6-7 ਮਿੰਟ ਕੰਪਲੀਟ ਹੋ ਚੁੱਕੇ ਨੇ ਔਰ ਸਾਡੇ ਟਮਾਟਰ ਪਿਆਜ਼ ਵਧੀਆ ਤਰੀਕੇ ਗਲ ਚੁੱਕੇ ਨੇ। ਹੁਣ ਇਹਨੂੰ ਅਸੀਂ 10 ਮਿੰਟ ਲਈ ਰੈਸਟ ਤੇ ਰੱਖ ਦਾਂਗੇ ਔਰ ਠੰਡਾ ਹੋਣ ਲਈ ਰੱਖ ਦਾਂਗੇ। ਸੋ ਇੱਥੇ ਸਾਡਾ ਮਟੀਰੀਅਲ ਠੰਡਾ ਹੋ ਚੁੱਕਿਆ ਹੈ। ਹੁਣ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ ਔਰ ਗ੍ਰਾਈਂਡ ਕਰਕੇ ਇੱਕ ਵਧੀਆ ਜੀ ਪੇਸਟ ਬਣਾ ਕੇ ਰੈਡੀ ਕਰਾਂਗੇ। ਅੱਧੇ ਗਲਾਸ ਤੋਂ ਵੀ ਘੱਟ ਇਹਦੇ ਵਿੱਚ ਮੈਂ ਪਾਣੀ ਵੀ ਐਡ ਕੀਤਾ ਹੈ ਤੇ ਹੁਣ ਇਹਨੂੰ ਐਡ ਕਰਨ ਤੋਂ ਬਾਅਦ ਅਸੀਂ ਚੰਗੇ ਤਰੀਕੇ ਗ੍ਰਾਈਂਡ ਕਰਾਂਗੇ। ਅਗਰ ਤੁਹਾਡਾ ਮਟੀਰੀਅਲ ਜ਼ਿਆਦਾ ਗਰਮ ਹੈ, ਫਿਰ ਤੁਸੀਂ ਉਹਨੂੰ 5-10 ਮਿੰਟ ਲਈ ਹੋਰ ਠੰਡਾ ਹੋਣ ਲਈ ਰੱਖ ਦਿਓ, ਉਸ ਤੋਂ ਬਾਅਦ ਉਹਨੂੰ ਗ੍ਰਾਈਂਡ ਕਰੋ। ਅਦਰਵਾਈਜ਼ ਜਦੋਂ ਤੁਸੀਂ ਗਰਮ-ਗਰਮ ਕਰੋਗੇ ਤੇ ਮਸਾਲਾ ਬਾਹਰ ਵੀ ਆ ਸਕਦਾ ਹੈ। ਹੁਣ ਅਸੀਂ ਕੜਾਈ ਵਿੱਚ 2 ਟੇਬਲ ਸਪੂਨ ਆਇਲ ਐਡ ਕੀਤਾ ਹੈ। ਜਦੋਂ ਆਇਲ ਚੰਗੇ ਤਰੀਕੇ ਗਰਮ ਹੋ ਗਿਆ, 1 ਟੇਬਲ ਸਪੂਨ ਜੀਰਾ, ਜੀਰਾ ਰੋਸਟ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਡੇਗੀ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। ਲਾਲ ਮਿਰਚ ਤੁਸੀਂ ਸਕਿਪ ਕਰ ਸਕਦੇ ਹੋ ਜਾਂ ਫਿਰ ਆਪਣੇ ਸਵਾਦ ਅਨੁਸਾਰ ਐਡ ਵੀ ਕਰ ਸਕਦੇ ਹੋ। 1 ਟੇਬਲ ਸਪੂਨ ਅਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਐਡ ਕਰਤਾ ਹੈ। ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਰੋਸਟ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੀ ਗ੍ਰੇਵੀ ਬਣਾ ਕੇ ਰੈਡੀ ਕੀਤੀ ਹੈ, ਉਹਨੂੰ ਐਡ ਕਰਤਾ ਹੈ ਤੇ ਹੁਣ ਚੰਗੇ ਤਰੀਕੇ ਨੂੰ ਮਿਕਸ ਕਰਾਂਗੇ ਔਰ 5-10 ਮਿੰਟ ਤੱਕ ਲਗਭਗ ਇਹਨੂੰ ਪਕਾਵਾਂਗੇ।
ਹੁਣ ਅਸੀਂ ਇਹਦੇ ਵਿੱਚ ਹਾਫ ਟੇਬਲ ਸਪੂਨ ਹਿੰਗ ਐਡ ਕੀਤੀ ਹੈ। ਹਿੰਗ ਐਡ ਕਰਨ ਦੇ ਨਾਲ ਬਹੁਤ ਅੱਛਾ ਫਲੇਵਰ ਆਂਦਾ ਹੈ। ਇਹਨੂੰ ਮਿਕਸ ਕਰਨ ਤੋਂ ਬਾਅਦ ਜਿਹੜੇ ਜਾਰ ਵਿੱਚ ਅਸੀਂ ਮਸਾਲਾ ਪੀਸ ਕੇ ਰੈਡੀ ਕੀਤਾ ਹੈ, ਉਸ ਜਾਰ ਵਿੱਚ ਜਿਹੜਾ ਹਲਕਾ ਮਸਾਲਾ ਰਹਿ ਗਿਆ ਹੈ, ਉਹਦੇ ਵਿੱਚ ਅਸੀਂ ਪਾਣੀ ਐਡ ਕਰਾਂਗੇ ਔਰ ਉਹਨੂੰ ਗ੍ਰੇਵੀ ਵਿੱਚ ਐਡ ਕਰ ਦਾਂਗੇ। ਪਾਣੀ ਅਸੀਂ ਇੱਥੇ ਠੰਡਾ ਨਹੀਂ ਐਡ ਕਰਨਾ, ਗਰਮ ਕਰਕੇ ਪਾਣੀ ਫੇਰ ਐਡ ਕਰਨਾ ਹੈ। ਇਹਦੇ ਨਾਲ ਗ੍ਰੇਵੀ ਅੱਛੀ ਬਣ ਕੇ ਰੈਡੀ ਹੁੰਦੀ ਹੈ। ਹੁਣ ਇਹਨੂੰ ਅਸੀਂ ਮਿਕਸ ਕਰ ਦਿੰਨੇ ਆ। ਤੁਸੀਂ ਅਗਰ ਜ਼ਿਆਦਾ ਥਿਕ ਗ੍ਰੇਵੀ ਨਹੀਂ ਪਸੰਦ ਕਰਦੇ ਤੇ ਥੋੜਾ ਪਾਣੀ ਹੋਰ ਐਡ ਕਰਕੇ ਗ੍ਰੇਵੀ ਨੂੰ ਪਤਲਾ ਕਰ ਸਕਦੇ ਹੋ। ਹੁਣ ਇੱਥੇ ਅਸੀਂ ਹਾਫ ਟੇਬਲ ਸਪੂਨ ਤੋਂ ਵੀ ਘੱਟ ਨਮਕ ਐਡ ਕੀਤਾ ਹੈ, ਕਿਉਂਕਿ ਪਹਿਲਾਂ ਵੀ ਅਸੀਂ ਆਲਰੇਡੀ ਨਮਕ ਐਡ ਕੀਤਾ ਸੀ। 1 ਟੇਬਲ ਸਪੂਨ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਐਡ ਕਰਤੀ ਹੈ। ਹੁਣ ਇਹਨੂੰ ਅਸੀਂ ਢੱਕ ਕੇ ਪੂਰੇ 5 ਮਿੰਟ ਤੱਕ ਪਕਾ ਲਾਂਗੇ ਤਾਂ ਕਿ ਸਾਡੀ ਗ੍ਰੇਵੀ ਵਧੀਆ ਤਰੀਕੇ ਪੱਕ ਕੇ ਰੈਡੀ ਹੋ ਜੇ। ਸੋ ਇੱਥੇ ਸਾਡੇ 5 ਮਿੰਟ ਕੰਪਲੀਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਸਾਡੀ ਗ੍ਰੇਵੀ ਕਿੰਨੇ ਵਧੀਆ ਤਰੀਕੇ ਬਣ ਕੇ ਰੈਡੀ ਹੋ ਚੁੱਕੀ ਹੈ ਔਰ ਉੱਪਰ ਆਇਲ ਵੀ ਆ ਚੁੱਕਿਆ ਹੈ। ਹੁਣ ਅਸੀਂ ਜਿਹੜੇ ਆਲੂ ਮਟਰ ਬੋਇਲ ਕੀਤੇ ਸੀ, ਉਹਨਾਂ ਨੂੰ ਇਹਦੇ ਵਿੱਚ ਐਡ ਕਰਾਂਗੇ ਔਰ ਚੰਗੀ ਤਰੀਕੇ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਉੱਤੋਂ ਧਨੀਆ ਗਾਰਨਿਸ਼ ਕਰ ਦਾਂਗੇ। ਸੋ ਤੁਸੀਂ ਦੇਖ ਸਕਦੇ ਹੋ ਸਾਡੀ ਇੱਥੇ ਸ਼ਾਹੀ ਆਲੂ ਮਟਰ ਦੀ ਰੈਸਿਪੀ ਬਣ ਕੇ ਰੈਡੀ ਹੋ ਚੁੱਕੀ ਹੈ। ਕਿੰਨੀ ਜ਼ਿਆਦਾ ਦੇਖਣ 'ਚ ਅੱਛੀ ਲੱਗ ਰਹੀ ਹੈ ਔਰ ਖਾਣ 'ਚ ਵੀ ਵਾਕਈ ਗਾਇਸ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਇੱਕ ਵਾਰੀ ਜ਼ਰੂਰ ਤੁਸੀਂ ਸਾਡੇ ਇਸ ਤਰੀਕੇ ਨਾਲ ਆਲੂ ਮਟਰ ਦੀ ਰੈਸਿਪੀ ਬਣਾ ਕੇ ਰੈਡੀ ਕਰਿਓ। ਗਾਇਸ, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਿਹੜੇ ਮੇਰੇ ਫਰੈਂਡਸ ਮੇਰੀ ਵੀਡੀਓ ਅੱਜ ਪਹਿਲੀ ਵਾਰ ਦੇਖ ਰਹੇ ਨੇ ਔਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਰੈਸਿਪੀ ਬਣਾ ਕੇ ਟਰਾਈ ਕਰੋ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।